ਜ਼ਮੀਨ ਦੇ ਝਗੜੇ ਨੂੰ ਲੈ ਕੇ ਦੋ ਧਿਰਾਂ ਮੰਡੀ ਦੇ ਵਿੱਚ ਇਕੱਠੀਆਂ ਹੋਈਆਂ ਤੇ ਸਮਝੌਤਾ ਚੱਲ ਰਿਹਾ ਸੀ, ਲੇਕਿਨ ਅਚਾਨਕ ਦੋਵੇਂ ਧਿਰਾਂ ਦੇ ਵਿੱਚ ਉਸ ਵੇਲੇ ਮਾਹੌਲ ਗਰਮ ਹੋ ਗਿਆ ਜਦੋਂ ਸਮਝੌਤਾ ਪੂਰ ਨਾ ਚੜ੍ਹਨ ਕਰਕੇ ਦੋਵੇਂ ਧਿਰਾਂ ਆਪਸ ਦੇ ਵਿੱਚ ਉਲਝ ਗਈਆਂ ਤੇ ਮੌਕੇ ਤੇ ਪਿੰਡ ਦੇ ਸਰਪੰਚ ਵੀ ਇੱਥੇ ਮੌਜੂਦ ਸੀ, ਜਿੱਥੇ ਮਾਹੌਲ ਹੱਥੋਂ ਪਾਈ ਤੱਕ ਵੱਧ ਗਿਆ ਤੇ ਦੇਖਦੇ ਹੀ ਦੇਖਦੇ ਇਹ ਮਾਮਲਾ ਖੂਨੀ ਰੂਪ ਧਾਰਨ ਕਰ ਗਿਆ। ਮਾਮਲਾ dirba ਦੀ ਅਨਾਜ ਮੰਡੀ ਦਾ ਹੈ, ਜਿੱਥੇ ਕਿ ਜਨਾਲ ਪਿੰਡ ਦੀਆਂ ਦੋ ਧਿਰਾਂ ਸਮਝੌਤੇ ਨੂੰ ਲੈ ਕੇ ਇਕੱਠੀਆਂ ਹੋਈਆਂ ਸੀ, ਲੇਕਿਨ ਗੱਲ ਕੁਝ ਹੋਰ ਹੀ ਬਣ ਗਈ। ਉੱਥੇ ਹੀ ਇੱਕ ਧਿਰ ਦੇ ਵਿਅਕਤੀ ਦਾ ਕਹਿਣਾ ਹੈ ਕਿ ਜ਼ਮੀਨ ਦੀ ਖਰੀਦੋ ਫਰੋਖਤ ਨੂੰ ਲੈ ਕੇ ਮੌਜੂਦਾ ਸਰਪੰਚ ਸਮੇਤ ਹੋਰ ਵਿਅਕਤੀਆਂ ਵੱਲੋਂ ਪੈਸੇ ਦੀ ਹੇਰਾਫੇਰੀ ਕੀਤੀ ਗਈ ਹੈ ਤੇ ਪੈਸੇ ਦੇਣ ਤੋਂ ਮੁੱਕਰਿਆ ਜਾ ਰਿਹਾ ਹੈ ਤੇ ਇਸ ਨੂੰ ਲੈ ਕੇ ਹੀ ਗੱਲਬਾਤ ਚੱਲ ਰਹੀ ਸੀ ਕਿ ਗੱਲ ਹੱਥੋਂ ਪਾਈ ਤੱਕ ਪਹੁੰਚ ਗਈ।
ਬਾਬਾ ਜੀ ਨੇ ਜ਼ਮੀਨ ਵੇਚੀ ਤੀ ਫਰਵਰੀ ਮਹੀਨੇ 'ਚ 35 ਲੱਖ ਨੂੰ, ਇਹਨਾਂ ਨੂੰ ਪੈਸੇ ਦੇ ਤੇ ਗਾਹਾਂ 37.5 ਲੱਖ ਨੂੰ ਵੇਚਤੀ। ਗੁਰਭੇਜ ਸਿੰਘ, ਜਰਨੈਲ ਸਿੰਘ ਤੇ ਹਰਪ੍ਰੀਤ ਸਰਪੰਚ ਤੇ ਇੱਕ ਹਰਮੇਲ ਸਿੰਘ, ਚਾਰਾਂ ਨੇ 5 ਲੱਖ ਦੀ ਬਾਬਾ ਜੀ ਨੂੰ ਕੁੰਡੀ ਲਾ ਗਏ। ਉਦੋਂ ਬਾਅਦ 5 ਲੱਖ ਰੁਪਈਆ ਰੱਖ ਲਿਆ ਵੀ ਬਿਆਨੇ ਦਾ ਜਦੋਂ ਆਪਣਾ ਰਜਿਸਟਰੀ ਦਾ ਇੰਤਕਾਲ ਹੋ ਗਿਆ ਅਸੀਂ ਫੇਰ ਦੇਵਾਂਗੇ। 5 ਲੱਖ ਤਾਂ ਬਾਬਾ ਜੀ ਤੋਂ ਪਹਿਲਾਂ ਲੈ ਗਏ, 5 ਲੱਖ ਹੋਰ ਰੱਖੀ ਬੈਠੇ ਨੇ। ਉਹ ਅੱਜ ਮਨੋਹਰ ਲਾਲ ਦੀ ਦੁਕਾਨ 'ਚ ਇਕੱਠ ਰੱਖਿਆ ਗਿਆ ਸੀ ਵੀ ਇੰਤਕਾਲ ਹੋ ਗਿਆ ਭਾਈ 5 ਲੱਖ ਰੁਪਈਆ ਦਿਓ ਅਨਾਜ ਮੰਡੀ 'ਚ। ਉਹ ਪਰ ਪੈਸੇ ਦੇਣ ਦੀ ਬਜਾਏ, ਗੁੰਡਾਗਰਦੀ ਕਰਨ ਦੀ ਬਜਾਏ, ਗੁੰਡਾ ਲੈ ਕੇ ਆਪਦੇ 10-12 ਜਣੇ ਆ ਕੇ ਬਾਬਾ ਜੀ ਦੇ ਭਰਾ ਨੂੰ, ਬਾਬਾ ਜੀ ਨੂੰ ਤੇ ਮੈਨੂੰ ਗਲਤ ਬੋਲਣ ਲੱਗ ਗਏ। ਕਹਿੰਦੇ ਅਸੀਂ ਨਾ ਪੈਸੇ ਦਈਏ, ਜਿਹੜਾ ਕੁਛ ਹੁੰਦਾ ਕਰ ਲਓ, ਅਸੀਂ ਐਂ ਜ਼ਮੀਨ ਵਾਹਾਂਗੇ। ਅਸੀਂ ਇਹ ਗੱਲ ਕਹਿਤੀ ਵੀ ਤੁਸੀਂ ਜ਼ਮੀਨ 'ਚ ਐਂ ਨਹੀਂ ਵਾਹ ਸਕਦੇ ਜਿੰਨਾ ਚਿਰ ਸਾਡਾ 5 ਲੱਖ ਰੁਪਈਆ ਨਹੀਂ ਦਿੰਦੇ। ਉਹਦੇ ਕਰਕੇ ਉਹਨਾਂ ਨੇ ਹੱਥੋਂ ਪਾਈ ਹੋ ਗਈ, ਅਸਲਾ ਲਈ ਫਿਰਦੇ ਸੀ, ਉੱਥੇ ਲੜਾਈ ਹੋ ਗਈ। ਲੜਾਈ ਹੋ ਕੇ ਹੱਥੋਂ ਪਾਈ ਹੋ ਕੇ ਅਸੀਂ ਆਪਸ 'ਚ ਇੱਕ ਦੂਜੇ ਨਾਲ ਉਲਝ ਗਏ, ਜਿਹਦੇ ਕਰਕੇ ਉਹ ਬੰਦੇ ਜ਼ਿਆਦੇ ਤੀ, ਬੰਦਿਆਂ ਕਰਕੇ। ਪਰ ਫਿਰ ਵੀ ਅਸੀਂ ਇੰਨੇ ਮੇਰੇ ਨਾਲ ਦੇ ਬੰਦੇ ਆ ਗਏ, ਠੀਕ ਹੈ, 5-7 ਬੰਦੇ ਅਸੀਂ ਆਪਸ 'ਚ ਇੰਨੇ ਮੁਤਬਰ ਬੰਦਿਆਂ ਨੇ ਆ ਕੇ ਛੁਡਾਤਾ।
ਕਾਰਨ ਜੀ ਅਸੀਂ ਦੋ ਭਰਾਵਾਂ ਨੇ ਜ਼ਮੀਨ ਵੇਚੀ ਸੀ। ਜ਼ਮੀਨ ਜਿਹੜੀ ਸਾਨੂੰ 35 ਲੱਖ ਦਾ ਹਿਸਾਬ ਦਿੱਤਾ ਕਿੱਲੇ ਦਾ, ਆਪ ਮਤਲਬ 37.5 ਨੂੰ ਮਤਲਬ ਵੇਚੀ ਹੈ ਉਹਨਾਂ ਨੇ, ਡੀਲਰਾਂ ਨੇ। ਉਹ ਸਾਡਾ ਇੱਕ ਤਾਂ ਜੀ ਉਹ 4.5 ਲੱਖ ਰੁਪਈਆ ਉਹ ਸਾਤੋਂ ਮਤਲਬ ਧੋਖੇ ਨਾਲ ਲੈ ਗਏ। ਬਾਕੀ ਦੂਸਰੇ ਨੰਬਰ 'ਤੇ ਜੀ 5 ਲੱਖ ਰੁਪਈਆ ਸਾਡਾ ਮਤਲਬ ਵੀ ਸਾਨੂੰ ਪੂਰੀ ਪੇਮੈਂਟ ਨਹੀਂ ਮਿਲੀ। 5 ਲੱਖ ਰੁਪਈਆ ਜੀ ਸਾਡਾ ਮਤਲਬ ਵੀ ਉਹਦੇ ਬਾਬਤ ਆਏ ਤੇ ਅੱਜ ਉਹ ਦੂਸਰੀ ਬੁਲਾਏ ਤੇ ਉਹ ਜਿਨ੍ਹਾਂ ਨੂੰ ਜ਼ਮੀਨ ਖਰੀਦੀ ਜਿਨ੍ਹਾਂ ਨੇ ਖੇਤਲੇ ਵਾਲਿਆਂ ਨੇ, ਤੇ ਸਾਨੂੰ ਨਹੀਂ ਪਤਾ ਜੀ ਵੀ ਧੋਖਾ ਹੋਊਗਾ। ਉਹ ਤਾਂ ਬੰਦੇ ਲਏ ਤੇ ਨਾਲ ਉਹਨਾਂ ਨੇ ਬਸ।
ਕੌਣ ਲਏ ਸੀ ਬੰਦੇ?
ਕੀ ਨਾ ਜੀ, ਗੁਰਭੇਜ ਹੋਣੀ, ਹਰਪ੍ਰੀਤ ਹੋਣੀ ਜੀ, ਇਹ ਮਤਲਬ ਵੀ ਜਰਨੈਲ, ਇਹਨੇ ਬੰਦਿਆਂ ਨੇ ਮਤਲਬ ਵੀ
ਗੁਰਭੇਜ ਹੋਰੀ, ਗੁਰਭੇਜ, ਹਰਪ੍ਰੀਤ, ਜਰਨੈਲ।
ਗਾਲਾਂ ਕੱਢਣੀਆਂ ਪਹਿਲਾਂ ਸ਼ੁਰੂ ਕਰਤੀਆਂ, ਕਹਿੰਦੇ ਨਾ ਪੈਸੇ ਦੀ ਨਾਲ ਜ਼ਮੀਨ ਵੀ ਵਾਹਾਂਗੇ। ਉਹ ਹੁਣ ਮਤਲਬ ਵੀ ਅਸੀਂ ਇੰਤਕਾਲ ਵੀ ਕਰਵਾਤਾ, ਰਜਿਸਟਰੀ ਵੀ ਕਰਵਾਤੀ, ਸਾਡੇ ਕੋਲ ਕਾਗਜ਼ ਹੈਗੇ ਨੇ ਜੀ ਸਾਰੇ, ਮੈਂ ਨਾਲ ਲੈ ਕੇ ਆਇਆ। ਤੇ ਉਲਟਾ ਮਤਲਬ ਵੀ ਕੁੱਟਣ ਪੈ ਗਏ।
ਮੌਜੂਦਾ ਸਰਪੰਚ ਵੀ ਵਿੱਚ ਸੀ?
ਹਾਂ, ਮੌਜੂਦਾ ਸਰਪੰਚ ਵਿੱਚ ਸੀ ਕੁੱਟਣ ਦੇ।
ਕੋਈ ਬਾਬਾ ਜੀ ਫਾਇਰਿੰਗ ਵਗੈਰਾ ਵੀ ਹੋਈ ਹੈ ਜੀ?
ਫਾਇਰਿੰਗ ਜੀ ਫਿਰ ਤਾਂ ਮੈਨੂੰ ਤਾਂ ਅੰਦਰ ਲੈ ਗਏ ਤੇ ਜੀ, ਮੈਂ ਤਾਂ ਫਿਰ ਲਾ ਲੈਂਦੇ ਅੰਦਰ ਕਮਰੇ 'ਚ ਬੰਦ ਕਰਤਾ ਸੀ। ਮੈਨੂੰ ਨਹੀਂ ਪਤਾ ਜੀ, ਮੈਨੂੰ ਆਵਾਜ਼ ਨਹੀਂ ਸੁਣੀ ਜੀ।
ਉੱਥੇ ਹੀ ਮੌਜੂਦਾ ਸਰਪੰਚ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਹੈ ਕਿ ਜ਼ਮੀਨ ਦੇ ਝਗੜੇ ਨੂੰ ਲੈ ਕੇ ਦੋਵੇਂ ਧਿਰਾਂ ਇਕੱਠੀਆਂ ਹੋਈਆਂ ਸੀ, ਲੇਕਿਨ ਇੱਕ ਵਿਅਕਤੀ ਕਰਕੇ ਮਾਹੌਲ ਖਰਾਬ ਹੋ ਗਿਆ ਤੇ ਉਹ ਵਿਅਕਤੀ ਨੇ ਆਪਣੇ ਬੰਦੇ ਬੁਲਾ ਲਏ ਤੇ ਜਿਸ ਤੋਂ ਬਾਅਦ ਫਾਇਰਿੰਗ ਤੱਕ ਕੀਤੀ ਗਈ ਤੇ ਮਾਮਲਾ ਕਾਫੀ ਵੱਧ ਗਿਆ।
ਜੀ, ਇਹਨਾਂ ਦਾ ਪੈਸਿਆਂ ਦਾ ਲੈਣ ਦੇਣ ਸੀਗਾ। ਅਸੀਂ ਦੁਕਾਨ ਦੇ ਵਿੱਚ ਇਕੱਠੇ ਹੋ ਕੇ ਇਹਨਾਂ ਦਾ ਰਾਜੀ ਬੰਦਾ ਕਰਾ ਰਹੇ ਸੀ ਬੰਦਿਆਂ ਦਾ। ਉਹਦੇ ਵਿੱਚ ਜਿਹਦੇ ਵਿੱਚ ਗੁਰਜੀਤ ਸਿੰਘ ਜਿਹੜਾ ਜੀਤੀ ਹੈ, ਉਹਦਾ ਕੋਈ ਤਾਲੁਕਾਤ ਨਹੀਂ ਸੀ। ਉਹ ਨਾਲ ਦੂਜੀ ਪਾਰਟੀ ਦਾ ਆਇਆ ਸੀਗਾ। ਉਹ ਸਾਡੇ ਨਾਲ ਗਾਲੀ ਗਲੋਚ ਲੱਗ ਗਿਆ ਕਰਨ, ਦੁਕਾਨ 'ਚ ਬੈਠਿਆਂ ਨਾਲ ਦੁਕਾਨ ਗਾਲਾਂ ਲੱਗ ਗਿਆ ਕੱਢਣ। ਕਹਿੰਦਾ 5 ਮਿੰਟ ਖੜੋ ਤੁਸੀਂ, ਮੈਂ ਬੰਦੇ ਬੁਲਾਉਣਾ। ਗਾਲਾਂ ਲੱਗ ਗਿਆ ਦੇਣ, ਬਾਹਰੋਂ ਬੰਦੇ ਬੁਲਾਏ ਉਹਨੇ, ਬੰਦੇ ਬੁਲਾ ਕੇ ਉਹਨੇ ਫਾਇਰ ਕੱਢੇ, ਗੋਲੀਆਂ ਚਲਾਈਆਂ। ਉਹ ਆ ਕੇ ਉਹਨਾਂ ਨੇ ਸਾਡੇ ਸੱਟਾਂ ਫੇਟਾਂ ਮਾਰੀਆਂ। ਬੰਦੇ ਕਾਫੀ ਬੁਲਾਏ ਹੋਏ ਸੀ ਉਹਦੇ।
ਬਘੇਲ ਸਿੰਘ ਨਾਲ ਸੀ ਜੀ ਕੋਈ ਪੈਸੇ ਲੈਣ ਦੇਣ?
ਹਾਂਜੀ।
ਜ਼ਮੀਨ ਦਾ ਮੈਟਰ ਸੀ?
ਜ਼ਮੀਨ ਦਾ ਮੈਟਰ ਸੀ ਬਾਈ ਜੀ। ਉਹ ਇੰਤਕਾਲ ਮੰਨ ਲਓ ਵੀ ਜਦੋਂ ਇੰਤਕਾਲ ਹੋ ਗਿਆ ਤੇ ਜਦੋਂ ਮੰਨ ਲਓ ਵੀ ਇਹਨਾਂ ਸਾਂਝ ਉਹ ਕਰਾ ਕੇ ਆਪਣਾ ਹੀ ਵੰਡ ਵੰਡੇਰਾ ਕਰਕੇ ਫੇਰ ਪੈਸੇ ਦੇਣੇ ਸੀ। 5 ਲੱਖ ਰੁਪਇਆ ਆੜ੍ਹਤੀ 'ਚ ਪਿਆ ਸੀਗਾ, ਉਹ ਬੇਸ 'ਤੇ ਇਕੱਠੇ ਹੋਏ ਸੀ। ਸਾਡੇ ਕੋਲ ਕੋਈ ਹਥਿਆਰ ਨਹੀਂ ਸੀ ਬਾਈ। ਇਹਨਾਂ ਨੇ ਫਾਇਰ ਕੱਢਣੇ, ਇਹਨਾਂ ਕੋਲ ਹੀ ਸਾਰਾ ਅਸਲਾ, ਇਹਨਾਂ ਕੋਲ ਜਿਹੜੇ ਬੰਦੇ ਆਏ ਨੇ ਉਹਨਾਂ ਕੋਲ ਸੀ। ਸਾਡੇ ਕੋਲ ਕੋਈ ਹਥਿਆਰ ਨਹੀਂ ਸੀ। ਅਸੀਂ ਤਾਂ ਪੰਚਾਇਤੀ ਤੌਰ 'ਤੇ ਇਹਨਾਂ ਦਾ ਫੈਸਲਾ ਕਰਾਉਣ ਆਏ ਸੀ। ਸਾਨੂੰ ਪਿੰਡ ਦੇ ਬੰਦੇ ਲੈ ਕੇ ਆਏ, ਪੰਚਾਇਤੀ ਫੈਸਲਾ ਕਰਨ ਵਾਸਤੇ ਲੈ ਕੇ ਆਏ ਜੀ।
ਫਾਇਰ ਹੋਏ ਨੇ ਜਿਹੜੀ, ਇਹ ਫਾਇਰਿੰਗ ਹੋਈ ਕਿੱਥੇ ਜੀ?
ਫੈਰੀ ਮੰਡੀ 'ਚ ਹੋਈ ਹੈ ਜੀ।
ਉਧਰ ਇਸ ਮਾਮਲੇ ਤੇ ਬੋਲਦੇ ਹੋਏ dirba ਦੇ ਡੀਐਸਪੀ ਨੇ ਦੱਸਿਆ ਹੈ ਕਿ ਕੁਝ ਬੰਦਿਆਂ ਨੂੰ ਮਾਮਲੇ ਵਿੱਚ ਰਾਉਂਡ ਅਪ ਕੀਤਾ ਗਿਆ ਹੈ ਤੇ ਘਟਨਾ ਦੀ ਜਾਂਚ ਕੀਤੀ ਗਈ ਹੈ ਤੇ ਦੋਵੇਂ ਤਰ੍ਹਾਂ ਦੇ ਬਿਆਨ ਦਰਜ ਕਰਕੇ ਡੂੰਘਾਈ ਦੇ ਨਾਲ ਜਾਂਚ ਕਰਨ ਤੋਂ ਬਾਅਦ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ।
ਜੀ, ਹੁਣ ਤੋਂ ਡੇਢ ਘੰਟਾ ਕੁ ਪਹਿਲਾਂ ਇੱਕ ਫੋਨ ਕਾਲ ਆਈ ਸੀ ਸਾਨੂੰ ਕਿ ਅਨਾਜ ਮੰਡੀ dirba ਦੇ ਵਿੱਚ ਲੜਾਈ ਹੋਈ ਹੈ ਅਤੇ ਇਮੀਡੀਏਟਲੀ SHO ਸਾਹਿਬ ਅਤੇ ਮੈਂ ਮੌਕੇ 'ਤੇ ਪਹੁੰਚੇ ਅਤੇ ਮੌਕੇ 'ਤੇ ਪਹੁੰਚ ਕੇ ਅਸੀਂ ਜਿਹੜਾ ਸਿਚੁਏਸ਼ਨ ਹੈ ਉਹਨੂੰ ਡਿਫਿਊਜ਼ ਕੀਤਾ ਗਿਆ ਅਤੇ ਜਿਹੜੇ ਕੁਛ ਉੱਥੇ ਬੰਦੇ ਸੀਗੇ, ਕੁਛ ਬੰਦਿਆਂ ਨੂੰ ਅਸੀਂ ਥਾਣੇ ਲੈ ਕੇ ਚਲੇ ਗਏ ਜੀ ਅਤੇ ਕੁਛ ਬੰਦੇ ਉੱਥੋਂ ਦੀ ਫਰਾਰ ਹੋ ਗਏ ਨੇ ਅਤੇ ਜਿਹੜੀ ਵੀ ਹੁਣ ਬਣਦੀ ਕਾਰਵਾਈ ਹੈ, ਇਹਨਾਂ ਦੀ ਸਟੇਟਮੈਂਟਸ ਲਿਖ ਕੇ ਅਸੀਂ ਉਹ ਕਰਾਂਗੇ ਜੀ।
ਕਿੱਥੋਂ ਦੀਆਂ ਸੀ ਦੋਨੋਂ ਧਿਰਾਂ ਜੀ?
ਇਹ ਦੋਨੇ ਧਿਰਾਂ ਜਨਾਲ ਪਿੰਡ ਦੀਆਂ ਨੇ ਜੀ, ਕੁਛ ਬੰਦੇ ਹੋਰ ਪਿੰਡਾਂ ਦੇ ਵੀ ਹੈਗੇ ਨੇ ਅਤੇ ਉਹ ਸਾਰਾ ਵੈਰੀਫਾਈ ਕਰਕੇ ਅਸੀਂ ਫਿਰ ਕਾਰਵਾਈ ਇਹਨਾਂ 'ਤੇ ਕਰਾਂਗੇ।
ਸਰ, ਕੋਈ ਕਾਰਨਾਂ ਦਾ ਪਤਾ ਲੱਗਿਆ ਜੀ, ਲੜਾਈ ਕਿਸ ਕਾਰਨ ਕਰਕੇ ਹੋਈ ਹੈ?
ਜੀ, ਮੈਂ ਜਿਵੇਂ ਦੱਸਿਆ ਕਿ ਹੁਣ ਬੜਾ ਰੀਸੈਂਟਲੀ ਇਹ ਕੰਮ ਹੋਇਆ ਅਤੇ ਸਾਡੀਆਂ ਟੀਮਾਂ ਵੈਰੀਫਾਈ ਕਰ ਰਹੀਆਂ ਨੇ। ਕੁਛ ਇੰਨਾ ਕੁ ਪਤਾ ਲੱਗਾ ਕਿ ਕੁਛ ਜ਼ਮੀਨ ਦਾ ਕੋਈ ਇਸ਼ੂ ਸੀਗਾ, ਉਸ ਨੂੰ ਲੈ ਕੇ ਇਹ ਘਟਨਾ ਹੋਈ ਹੈ ਜੀ।
ਸਰ, ਮੌਜੂਦਾ ਪੰਚਾਇਤ ਦੇ ਸਰਪੰਚ ਵੀ ਜਿਹੜੇ ਇਹਦੇ ਵਿੱਚ ਇਨਵੋਲਵ ਨੇ ਜੀ?
ਮੌਜੂਦਾ ਪੰਚਾਇਤ ਜਿਹੜੇ ਸਰਪੰਚ ਨੇ ਉਹ ਵੀ ਇਨਵੋਲਵ ਨੇ ਅਤੇ ਸਾਬਕਾ ਸਰਪੰਚ ਵੀ ਇਹਦੇ ਵਿੱਚ ਇਨਵੋਲਵ ਨੇ ਅਤੇ ਦੋਨੋਂ ਧਿਰਾਂ 'ਚ ਦੀ ਆਪਸ ਵਿੱਚ ਹੋਈ ਹੈ ਅਤੇ ਹਾਂਜੀ, ਬਿਲਕੁਲ।
ਤੇ ਸਰ, ਇਹਦੇ ਵਿੱਚ ਇੱਕ ਇਲਜ਼ਾਮ ਲਗਾਏ ਜਾਣ ਕਿ ਫਾਇਰਿੰਗ ਵਗੈਰਾ ਹੋਈ ਹੈਗੀ ਹੈ ਜੀ, ਅਸਲਾ ਵਗੈਰਾ, ਹਥਿਆਰ ਵਗੈਰਾ ਸੀ ਉਹਨਾਂ ਕੋਲ, ਕੋਈ ਇੱਦਾਂ ਦਾ ਕੋਈ ਵੈਰੀਫਾਈ ਕੀਤਾ ਜੀ?
ਇਹ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ। ਇਹ ਕਲੇਮ ਬਿਲਕੁਲ ਉਹ ਕਰ ਰਹੇ ਨੇ ਅਤੇ ਅਸੀਂ CCTV footage ਮੌਕੇ ਦੀ ਅਸੀਂ ਲਈ ਹੈ ਆਪਣੇ ਕਬਜ਼ੇ ਦੇ ਵਿੱਚ ਅਤੇ ਅਸੀਂ ਉਸ ਚੀਜ਼ ਨੂੰ ਅਸੀਂ ਦੇਖ ਰਹੇ ਹਾਂ ਅਤੇ ਹੋਰ ਵੀ ਸੋਰਸਿਸ ਰਾਹੀਂ ਅਸੀਂ ਵੈਰੀਫਾਈ ਕਰ ਰਹੇ ਹਾਂ ਅਤੇ ਜੇ ਇਸ ਤਰ੍ਹਾਂ ਦਾ ਕੋਈ ਹੋਇਆ ਤਾਂ ਗੁੰਡਾਗਰਦੀ ਜਿਸ ਨੇ ਵੀ ਕੀਤੀ ਹੈ, ਉਹਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਹੈ ਸਖਤ ਤੋਂ ਸਖਤ ਉਹ ਕਰਾਂਗੇ।
ਹੁਣ ਦੋਵਾਂ ਧਿਰਾਂ ਦੇ ਵਿੱਚੋਂ ਕੌਣ ਝੂਠ ਬੋਲ ਰਿਹਾ ਹੈ ਤੇ ਕੌਣ ਸੱਚ ਬੋਲ ਰਿਹਾ ਹੈ, ਇਹ police ਤਫਤੀਸ਼ ਦਾ ਮਾਮਲਾ ਹੈ ਤੇ ਤਫਤੀਸ਼ ਤੋਂ ਬਾਅਦ ਹੀ ਸਾਫ਼ ਹੋ ਸਕੇਗਾ ਕਿ ਆਖਰ ਗਲਤੀ ਕਿਸ ਦੀ ਹੈ। Jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।